Punjabi Cook Spot ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਚਿੱਲੀ ਪਨੀਰ ਦੀ ਰੈਸਿਪੀ, ਜੋ ਕਿ ਬਹੁਤ ਹੀ ਸਿੰਪਲ ਤੇ ਇਸ ਨੂੰ ਬਣਾਉਣਾ ਬਹੁਤ ਹੀ ਈਜ਼ੀ ਵੀ ਹੈ। ਆਪਾਂ ਬਾਜ਼ਾਰ ਵਰਗਾ ਚਿੱਲੀ ਪਨੀਰ ਘਰ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਲਈ ਸਭ ਤੋਂ ਪਹਿਲਾਂ ਮੈਂ ਇੱਥੇ 250 ਗ੍ਰਾਮ ਪਨੀਰ ਦਾ ਲੈ ਲਿਆ ਹੈ ਤੇ ਇਸ ਨੂੰ ਆਪਾਂ ਹੁਣ ਡਾਈਸ ਸ਼ੇਪ ਵਿੱਚ ਕੱਟ ਲੈਣਾ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਹੁਣ ਆਪਣਾ ਪਨੀਰ ਸਾਰਾ ਕੱਟ ਚੁੱਕਿਆ ਹੈ ਤੇ ਆਪਾਂ ਇਸ ਨੂੰ ਅਲੱਗ ਬਾਉਲ ਵਿੱਚ ਟਰਾਂਸਫਰ ਕਰ ਲੈਂਦੇ ਹਾਂ। ਹੁਣ ਆਪਾਂ ਪਨੀਰ ਦੇ ਉੱਪਰ ਅੱਧਾ ਚਮਚ ਨਮਕ ਦਾ ਸਪ੍ਰਿੰਕਲ ਕਰ ਰਹੇ ਹਾਂ ਤੇ ਚਮਚ ਦਾ ਚੌਥਾ ਹਿੱਸਾ ਮੈਂ ਇੱਥੇ ਕਾਲੀ ਮਿਰਚ ਪਾਊਡਰ ਲੈ ਲਿਆ ਹੈ। ਅੱਧਾ ਚਮਚ ਹੀ ਇੱਥੇ ਮੈਂ ਲਾਲ ਮਿਰਚਾਂ ਦਾ ਵੀ ਐਡ ਕਰ ਲਿਆ ਹੈ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਪਨੀਰ ਉੱਪਰ ਕੋਟ ਕਰ ਲੈਣਾ ਹੈ ਤਾਂ ਕਿ ਸਾਡਾ ਪਨੀਰ ਫਿੱਕਾ ਫਿੱਕਾ ਨਾ ਲੱਗੇ। ਹੁਣ ਇਸ ਤੋਂ ਬਾਅਦ ਆਪਾਂ 1.5 ਚਮਚ ਕੋਰਨਫਲੋਰ ਦੇ ਲੈ ਲਏ ਹਨ ਤੇ ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਨੀਰ ਉੱਪਰ ਕੋਟ ਕਰ ਲੈਣਾ ਹੈ।
ਪਨੀਰ ਵਿੱਚ ਵੀ ਆਪਣਾ ਇੱਕ ਮੋਇਸਚਰ ਹੁੰਦਾ ਹੈ, ਉਸੇ ਨਾਲ ਹੀ ਸਾਰਾ ਇਹ ਕੋਰਨਫਲੋਰ ਕੋਟ ਹੋ ਜਾਏਗਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਇੱਕ ਚਮਚ ਮੈਂ ਇੱਥੇ ਕੁਕਿੰਗ ਆਇਲ ਦਾ ਐਡ ਕਰ ਰਹੀ ਹਾਂ ਤਾਂ ਕਿ ਜੋ ਸਾਡਾ ਕੋਰਨਫਲੋਰ ਰਹਿ ਗਿਆ ਹੈ, ਉਹ ਵੀ ਅੱਛੀ ਤਰ੍ਹਾਂ ਈਵਨਲੀ ਇਸ ਦੇ ਉੱਪਰ ਕੋਟ ਹੋ ਜਾਵੇ। ਇਹ ਕੋਰਨਫਲੋਰ ਦੀ ਕੋਟਿੰਗ ਹੀ ਪਨੀਰ ਨੂੰ ਕ੍ਰਿਸਪੀ ਬਣਾ ਦਿੰਦੀ ਹੈ। ਇੱਥੇ ਮੈਂ ਦੋ ਪਿਆਜ਼ਾਂ ਨੂੰ ਵੀ ਕੱਟ ਕੇ ਲੈ ਲਿਆ ਹੈ ਤੇ ਗ੍ਰੀਨ ਕੈਪਸਿਕਮ ਨੂੰ ਵੀ ਡਾਈਸ ਸ਼ੇਪ ਵਿੱਚ ਕੱਟ ਕੇ ਲੈ ਲਿਆ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਸਪਰਿੰਗ ਅਨੀਅਨ ਦਾ ਵਾਈਟ ਵੀ ਤੇ ਗ੍ਰੀਨ ਪਾਰਟ ਵੀ ਮੈਂ ਇੱਥੇ ਲੈ ਲਿਆ ਹੈ। ਥੋੜ੍ਹੇ ਜਿਹੇ ਲਸਣ ਦੀਆਂ ਕਲੀਆਂ ਨੂੰ ਵੀ ਕੱਟ ਕੇ ਲੈ ਲਿਆ ਹੈ। ਅਦਰਕ ਤੇ ਹਰੀ ਮਿਰਚ ਨੂੰ ਵੀ ਕੱਟ ਕੇ ਇੱਥੇ ਮੈਂ ਲੈ ਲਿਆ ਹੈ। ਕੁਕਿੰਗ ਆਇਲ ਆਪਣਾ ਹੁਣ ਗਰਮ ਹੋ ਚੁੱਕਾ ਹੈ ਤੇ ਆਪਾਂ ਕੋਰਨਫਲੋਰ ਕੋਟ ਕੀਤੇ ਹੋਏ ਪਨੀਰ ਨੂੰ ਇੱਥੇ ਐਡ ਕਰਦੇ ਜਾਵਾਂਗੇ। ਆਪਾਂ ਇੱਕ ਇੱਕ ਕਰਕੇ ਸਾਰੇ ਪਨੀਰ ਨੂੰ ਐਡ ਕਰ ਦਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲੈਣਾ ਹੈ। ਐਨੇ 'ਚ ਪਨੀਰ ਆਪਣਾ ਫਰਾਈ ਹੋ ਰਿਹਾ ਹੈ ਤੇ ਤੁਸੀਂ ਇੱਥੇ ਮੇਰੇ ਚੈਨਲ ਪੰਜਾਬੀ ਕੁੱਕ ਸਪੋਟ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦੇ ਬਟਨ ਨੂੰ ਵੀ ਦਬਾ ਸਕਦੇ ਹੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲਦਾ ਰਹੇ ਤੇ ਮੈਂ ਤੁਹਾਡੇ ਵਾਸਤੇ ਵੀਡੀਓਜ਼ ਬਣਾਉਂਦੀ ਰਵਾਂ। ਹੁਣ ਆਪਣਾ ਸਾਰਾ ਪਨੀਰ ਫਰਾਈ ਹੋ ਚੁੱਕਾ ਹੈ ਤੇ ਇਸ ਨੂੰ ਆਪਾਂ ਅਲੱਗ ਬਾਉਲ ਵਿੱਚ ਟ੍ਰਾਂਸਫਰ ਕਰ ਲੈਂਦੇ ਹਾਂ। ਹੁਣ ਆਪਾਂ ਇੱਕ ਸੌਸ ਬਣਾ ਲੈਂਦੇ ਹਾਂ ਜੋ ਕਿ ਚਿੱਲੀ ਪਨੀਰ ਨੂੰ ਬਹੁਤ ਹੀ ਟੇਸਟੀ ਬਣਾ ਦੇਗੀ। ਇੱਥੇ ਮੈਂ ਇੱਕ ਚਮਚ soya sauce, dark soya sauce ਦਾ ਲੈ ਲਿਆ ਹੈ ਤੇ ਹੁਣ ਮੈਂ ਇੱਕ ਚਮਚ ਇੱਥੇ ਰੈੱਡ ਚਿੱਲੀ ਸੌਸ ਦਾ ਐਡ ਕਰ ਰਹੀ ਹਾਂ। ਇੱਥੇ ਆਪਾਂ ਹਾਲੇ ਬੇਸਿਕ ਜਿਹੀ ਹੀ ਸੌਸ ਬਣਾ ਰਹੇ ਹਾਂ, ਬਾਅਦ 'ਚ ਇਸ ਨੂੰ ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਮੋਡੀਫਾਈ ਕਰ ਲਵਾਂਗੇ। ਇੱਕ ਚਮਚ ਇੱਥੇ ਮੈਂ ਗ੍ਰੀਨ ਚਿੱਲੀ ਸੌਸ ਦਾ ਲੈ ਲਿਆ ਹੈ ਤੇ 3 ਚਮਚ ਮੈਂ ਇੱਥੇ ਟੋਮੈਟੋ ਕੈਚਅਪ ਦੇ ਐਡ ਕਰਾਂਗੀ। ਇਹ ਵਾਲੀ ਸੌਸ ਆਪਾਂ ਬਾਅਦ 'ਚ ਟੇਸਟ ਕਰਕੇ ਐਡਜਸਟ ਕਰ ਲਵਾਂਗੇ। ਜਿਹੜੀ ਸੌਸ ਤੁਹਾਨੂੰ ਜ਼ਿਆਦਾ ਪਸੰਦ ਹੋਏਗੀ, ਤੁਸੀਂ ਉਸ ਹਿਸਾਬ ਨਾਲ ਆਪਣੀ ਸੌਸ ਨੂੰ ਐਡ ਕਰ ਲੈਣਾ ਹੈ। ਹੁਣ 3 ਚਮਚ ਮੈਂ ਇੱਥੇ ਟੋਮੈਟੋ ਕੈਚਅਪ ਦੇ ਐਡ ਕਰ ਚੁੱਕੀ ਹਾਂ।
ਇੱਕ ਚਮਚ ਹੀ ਹੁਣ ਇੱਥੇ ਮੈਂ ਵਾਈਟ ਵਿਨੀਗਰ ਦਾ ਐਡ ਕਰਾਂਗੀ। ਤੁਸੀਂ ਵਿਨੀਗਰ 1 ਤੋਂ 2 ਚਮਚ ਲੈ ਸਕਦੇ ਹੋ। ਹੁਣ ਇਹਨਾਂ ਸੌਸਿਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਮੈਂ ਇੱਥੇ ਇਸ ਦੇ ਵਿੱਚ 1 ਚਮਚ ਪਾਣੀ ਦਾ ਐਡ ਕਰ ਰਹੀ ਹਾਂ। ਆਪਾਂ ਇੱਥੇ 1 ਤੋਂ 2 ਚਮਚ ਪਾਣੀ ਦੇ ਐਡ ਕਰ ਸਕਦੇ ਹਾਂ ਤਾਂ ਕਿ ਇਸ ਦੀ ਕੰਸਿਸਟੈਂਸੀ ਵਧੀਆ ਹੋ ਜਾਵੇ। ਤੁਸੀਂ ਦੇਖ ਸਕਦੇ ਹੋ ਆਪਣੀ ਸੌਸ ਦੀ ਕੰਸਿਸਟੈਂਸੀ। ਤੇ ਹੁਣ ਆਪਾਂ ਇੱਥੇ ਕੋਰਨਫਲੋਰ ਦੀ ਇੱਕ ਸਲਰੀ ਬਣਾ ਲੈਂਦੇ ਹਾਂ। 1 ਚਮਚ ਇੱਥੇ ਮੈਂ ਕੋਰਨਫਲੋਰ ਦਾ ਲੈ ਲਿਆ ਹੈ ਤੇ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਿੰਦੇ ਹਾਂ ਤੇ ਇਸ ਦੀ ਇੱਕ ਸਲਰੀ ਬਣਾ ਕੇ ਤਿਆਰ ਕਰਾਂਗੇ। ਇਸ ਦੇ ਨਾਲ ਸਾਡਾ ਬਹੁਤ ਹੀ ਵਧੀਆ ਚਿੱਲੀ ਪਨੀਰ ਬਣ ਕੇ ਤਿਆਰ ਹੋਏਗਾ। ਹੁਣ ਆਪਾਂ ਇਸ ਨੂੰ ਮਿਕਸ ਕਰ ਲੈਂਦੇ ਹਾਂ। ਤੁਸੀਂ ਇਸ ਦੀ ਕੰਸਿਸਟੈਂਸੀ ਦੇਖ ਸਕਦੇ ਹੋ। ਹੁਣ ਸਾਡੀ ਸਲਰੀ ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ। ਤੇ ਹੁਣ ਇੱਥੇ ਮੈਂ ਫਰਾਈ ਪੈਨ ਵਿੱਚ 2 ਚਮਚ ਕੁਕਿੰਗ ਆਇਲ ਦੇ ਲੈ ਲਿਆ ਹੈ। ਤੇ ਹੁਣ ਸਭ ਤੋਂ ਪਹਿਲਾਂ ਮੈਂ ਇੱਥੇ ਗਾਰਲਿਕ ਨੂੰ ਐਡ ਕਰ ਰਹੀ ਹਾਂ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਸਟਿਰ ਫਰਾਈ ਕਰ ਲੈਣਾ ਹੈ। ਹੁਣ ਗਾਰਲਿਕ ਵੀ ਸਾਡਾ ਫਰਾਈ ਹੋ ਚੁੱਕਾ ਹੈ ਤੇ ਇਸ ਤੋਂ ਬਾਅਦ ਆਪਾਂ ਹੁਣ ਕੱਟੀ ਹੋਈ ਅਦਰਕ ਨੂੰ ਐਡ ਕਰ ਦਿੰਦੇ ਹਾਂ ਤੇ ਉਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ ਹੈ। ਅਦਰਕ ਦੇ ਟੁਕੜੇ ਵੀ ਹੁਣ ਆਪਾਂ ਐਡ ਕਰ ਦਿੱਤੇ ਹਨ। ਤੇ ਇਸ ਤੋਂ ਬਾਅਦ ਹੁਣ ਮੈਂ ਵਾਈਟ ਪਾਰਟ ਸਪਰਿੰਗ ਅਨੀਅਨ ਦਾ ਐਡ ਕਰ ਦਵਾਂਗੀ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇ ਆਪਾਂ ਹੁਣ ਇਹਨਾਂ ਨੂੰ ਵੀ ਫਰਾਈ ਕਰ ਲਿਆ ਹੈ। ਤੇ ਇਸ ਤੋਂ ਬਾਅਦ ਹੁਣ ਆਪਾਂ ਗ੍ਰੀਨ ਚਿੱਲੀਜ਼ ਨੂੰ ਵੀ ਐਡ ਕਰ ਦੇਵਾਂਗੇ। ਸਾਰਾ ਮਟੀਰੀਅਲ ਆਪਣਾ ਫਰਾਈ ਹੋ ਚੁੱਕਿਆ ਹੈ। ਤੇ ਹੁਣ ਇਸ ਤੋਂ ਬਾਅਦ ਆਪਾਂ ਅਨੀਅਨ ਬਲਬਸ ਨੂੰ ਐਡ ਕਰ ਦਿੰਦੇ ਹਾਂ। ਇਸ ਨੂੰ ਵੀ ਆਪਾਂ 1 ਤੋਂ 2 ਮਿੰਟ ਤੱਕ ਪਕਾ ਲਵਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਇਹਨਾਂ ਦਾ ਕਰੰਚ ਆਪਣਾ ਬਰਕਰਾਰ ਰੱਖਣਾ ਹੈ। ਇਸ ਤੋਂ ਬਾਅਦ 1 ਤੋਂ 2 ਮਿੰਟ ਤੋਂ ਬਾਅਦ ਆਪਾਂ ਇਸ ਦੇ ਵਿੱਚ ਕੈਪਸੀਕਮ ਨੂੰ ਐਡ ਕਰ ਦੇਵਾਂਗੇ। ਆਪਾਂ ਓਨਾ ਹੀ ਪਕਾਉਣਾ ਹੈ
ਤਾਂ ਕਿ ਸਬਜ਼ੀਆਂ ਦਾ ਕਰੰਚ ਬਰਕਰਾਰ ਰਹੇ। ਤੁਸੀਂ ਇਸ ਸਟੇਜ 'ਤੇ ਨਮਕ ਤੇ ਕਾਲੀ ਮਿਰਚ ਦਾ ਪਾਊਡਰ ਵੀ ਐਡ ਕਰ ਸਕਦੇ ਹੋ, ਪਰ ਮੈਂ ਪਨੀਰ ਵਿੱਚ ਪਹਿਲੇ ਕਾਲੀ ਮਿਰਚ ਦਾ ਪਾਊਡਰ ਐਡ ਕਰ ਚੁੱਕੀ ਹਾਂ ਤੇ ਨਮਕ ਸੋਇਆ ਸੌਸ ਵਿੱਚ ਵੀ ਹੁੰਦਾ ਹੈ। ਤੁਸੀਂ ਆਪਣੇ ਹਿਸਾਬ ਨਾਲ ਨਮਕ ਨੂੰ ਐਡ ਕਰ ਸਕਦੇ ਹੋ। ਮੈਂ ਇੱਥੇ ਕੁਝ ਵੀ ਐਡ ਨਹੀਂ ਕਰ ਰਹੀ ਤੇ ਮੈਂ ਇੱਥੇ ਸੌਸਿਸ ਨੂੰ ਐਡ ਕਰ ਦਿੱਤਾ ਹੈ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਇੱਥੇ ਮੈਂ ਅੱਧਾ ਚਮਚ ਸੋਇਆ ਸੌਸ ਤੇ 1 ਚਮਚ ਟੋਮੈਟੋ ਸੌਸ ਦਾ ਹੋਰ ਐਡ ਕਰ ਰਹੀ ਹਾਂ। ਤੁਸੀਂ ਆਪਣੇ ਹਿਸਾਬ ਨਾਲ ਟੇਸਟ ਨੂੰ ਐਡਜਸਟ ਕਰ ਲੈਣਾ ਹੈ, ਸੌਸਿਸ ਨੂੰ ਐਡ ਕਰ ਲੈਣਾ ਹੈ। ਜੇ ਤੁਹਾਨੂੰ ਡਾਰਕ ਕਲਰ ਚਾਹੀਦਾ ਹੈ ਤਾਂ ਤੁਸੀਂ ਸੋਇਆ ਸੌਸ ਹੋਰ ਐਡ ਕਰ ਸਕਦੇ ਹੋ। ਜੇ ਤੁਹਾਨੂੰ ਸਪਾਈਸੀ ਚਾਹੀਦੀ ਹੈ ਤਾਂ ਤੁਸੀਂ ਚਿੱਲੀ ਸੌਸ ਹੋਰ ਐਡ ਕਰ ਸਕਦੇ ਹੋ। ਮੈਂ ਪਨੀਰ ਨੂੰ ਵੀ ਇਸ ਦੇ ਵਿੱਚ ਮਿਕਸ ਕਰ ਦਿੱਤਾ ਹੈ ਤੇ ਆਪਣਾ ਹੁਣ ਚਿੱਲੀ ਪਨੀਰ ਲਗਭਗ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਇਸ ਨੂੰ 1 ਤੋਂ 2 ਮਿੰਟ ਲਈ ਪਕਾ ਲਵਾਂਗੇ। ਹੁਣ ਆਪਾਂ ਕੋਰਨਫਲੋਰ ਦੀ ਸਲਰੀ ਨੂੰ ਵੀ ਐਡ ਕਰ ਦਿੱਤਾ ਹੈ। ਇਸ ਨੂੰ ਵੀ ਆਪਾਂ 1 ਮਿੰਟ ਤੱਕ ਲਈ ਪਕਾ ਲੈਂਦੇ ਹਾਂ। ਹੁਣ ਆਪਣਾ ਚਿੱਲੀ ਪਨੀਰ ਲਗਭਗ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਲਾਸਟ ਵਿੱਚ ਇਸ ਨੂੰ ਆਪਾਂ ਹੁਣ ਗ੍ਰੀਨ ਸਪਰਿੰਗ ਅਨੀਅਨ ਨਾਲ ਗਾਰਨਿਸ਼ ਕਰ ਲੈਂਦੇ ਹਾਂ।
ਤੇ ਇਸ ਨੂੰ ਹੁਣ ਆਪਾਂ ਹਿਲਾ ਲੈਂਦੇ ਹਾਂ। ਤੁਸੀਂ ਦੇਖ ਹੀ ਸਕਦੇ ਹੋ, ਸਾਡੀ ਸਬਜ਼ੀਆਂ ਦਾ ਕਰੰਚ ਬਿਲਕੁਲ ਬਰਕਰਾਰ ਹੀ ਹੈ। ਹੁਣ ਸਾਡਾ ਚਿੱਲੀ ਪਨੀਰ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਸਰਵਿੰਗ ਲਈ ਆਪਾਂ ਇਸ ਨੂੰ ਸਰਵ ਕਰ ਲੈਂਦੇ ਹਾਂ। ਹੁਣ ਆਪਾਂ ਇਸ ਨੂੰ ਸਰਵਿੰਗ ਡਿਸ਼ ਵਿੱਚ ਟ੍ਰਾਂਸਫਰ ਕਰ ਲੈਂਦੇ ਹਾਂ। ਤੁਸੀਂ ਵੀ ਇਸ ਤਰੀਕੇ ਨਾਲ ਚਿੱਲੀ ਪਨੀਰ ਦੀ ਰੈਸਪੀ ਘਰ ਵਿੱਚ ਜ਼ਰੂਰ ਬਣਾਓ। ਇੱਕ ਵਾਰ ਤੁਸੀਂ ਇਹ ਰੈਸਪੀ ਘਰ ਵਿੱਚ ਬਣਾਓਗੇ ਤਾਂ ਬਾਜ਼ਾਰ ਦਾ ਖਾਣਾ ਵੀ ਭੁੱਲ ਜਾਓਗੇ। ਬਹੁਤ ਹੀ ਟੇਸਟੀ ਤੇ ਡਿਲੀਸ਼ੀਅਸ ਇਹ ਰੈਸਪੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲੋ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।